ਸਾਡੇ ਬਾਬਾ ਜੀ ਦਾ ਰੋਲ ਕੀਤਾ ਇਹਨਾਂ ਨੇ, ਪੰਕਜ ਸਹਿਦੇਵ ਜੀ। ਇਹ ਇਹਨਾਂ ਨੇ ਸੋਢੀ ਸਾਹਿਬ ਦਾ ਰੋਲ ਕੀਤਾ, ਦਲੇਰ ਮਹਿਤਾ ਜੀ। ਇਹ ਮਨਜੋਤ ਸੈਣੀ ਨੇ, ਇਹ one of the leading man. ਉਹ ਜਰਮਨਜੀਤ, ਉਹ ਵੀ one of the leading man. ਮੈਂ ਇਕਬਾਲ ਸਿੰਘ ਢਿੱਲੋਂ, ਪ੍ਰੋਡਕਸ਼ਨ ਨਾਲ, ਡਿਸਟ੍ਰੀਬਿਊਸ਼ਨ ਨਾਲ, ਹਰ ਟੀਮ ਨਾਲ ਜੁੜਿਆ ਹੋਇਆ ਜੀ।
ਦੁਬਾਰਾ ਥੋੜ੍ਹੀ ਜਿਹੀ ਫਿਲਮ ਦੀ ਸਟੋਰੀ ਲਾਈਨ ਥੋੜ੍ਹੀ ਜਿਹੀ ਦੱਸ ਦਿਓ।
ਸਟੋਰੀ ਲਾਈਨ ਹੈਗੀ ਇਹਦੀ, ਜੋ ਅੱਜ ਪੰਜਾਬ ਦੇ ਜੋ ਪੋਲੀਟੀਕਲ, ਰਿਲੀਜੀਅਸ, ਯੂਥ ਨੂੰ ਪ੍ਰੋਬਲਮਸ ਆ ਰਹੀਆਂ, ਜਾਂ ਅਸੀਂ ਲੋਕਾਂ ਨੂੰ ਐਂ ਲੱਗਦਾ ਕਿ ਅਸੀਂ ਕਿਸੇ ਅਜੇ ਕੋਈ ਸਾਨੂੰ ਰਾਹ ਨਹੀਂ ਲੱਭ ਰਿਹਾ ਪ੍ਰੋਪਰ, ਉਸ ਤਰ੍ਹਾਂ ਦੀ ਅਸੀਂ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਕਿ ਸਾਡੀ ਫਿਲਮ ਪਹਿਲਾਂ ਆਈ ਸੀ Tabaahi 93 'ਚ, ਉਹਦਾ ਇਹ ਸੀਕੁਅਲ ਆ।
ਢਿੱਲੋਂ ਸਾਹਿਬ, ਤੁਹਾਡੀ ਫਿਲਮ ਦੇ ਜਿਹੜੇ ਮੇਨ ਕਲਾਕਾਰ ਨੇ, ਜਿਨ੍ਹਾਂ ਦੇ ਦੁਆਲੇ ਫਿਲਮ ਘੁੰਮਦੀ ਆ,
ਕੌਣ ਜੀ?
ਸੀਐਮ ਸਾਹਿਬ ਜਿਹੜੇ ਬਣਾਏ ਨੇ ਫਿਲਮ 'ਚ, ਤੇ ਇੱਕ ਉਹਨਾਂ ਦੀ ਵਿਦੇਸ਼ੀ ਔਰਤ ਦੋਸਤ, ਉਹ ਸੁਣਿਆ ਕਿ ਅੱਜ ਡਰਦੇ ਹੋਏ ਨਹੀਂ ਆਏ ਉਸ ਗੱਲ ਦਾ ਤੁਹਾਡੀ ਪ੍ਰੈਸ ਕਾਨਫਰੰਸ।
ਹਾਂਜੀ। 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 ਨਹੀਂ, ਉਹਨਾਂ ਨੂੰ ਕਾਹਦਾ ਡਰ ਹੈ ਜੀ? ਸੈਂਸਰਡ ਫਿਲਮ ਹੈ ਇਹ।
ਸੁਣਿਆ ਤੇ ਇਹ ਗਿਆ ਕਿ ਤੁਹਾਨੂੰ ਡਰਾਇਆ ਗਿਆ, ਫਿਰ ਕਿਉਂ ਨਹੀਂ ਆਏ?
ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਹੈਗੀ। ਉਹਨਾਂ ਦੀ ਉਹ ਆਪਣੀ ਮਸ਼ਰੂਫੀਅਤ ਹੋ ਸਕਦੀ ਹੈ, ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ। ਕਿਉਂ ਡਰਨਾ? ਆਪਾਂ ਕਿਹੜਾ ਕੋਈ ਇਲੀਗਲ ਕੰਮ ਕੀਤਾ ਹੋਇਆ?
ਨਹੀਂ, ਵੈਸੇ ਭਰੋਸੇਯੋਗ ਸੂਤਰਾਂ ਤੋਂ ਤੇ ਇਹੀ ਪਤਾ ਚੱਲਿਆ ਕਿ ਉਹ ਵੀ ਇਨਸਾਨ ਨੇ। ਡਰਦਾ ਤੇ ਹਰ ਆਦਮੀ, ਡਰਦਾ ਤੇ ਹਰ ਆਦਮੀ, ਪਰ ਤੁਸੀਂ ਪਤਾ ਨਹੀਂ ਐਡੀ ਬੋਲਡ ਫਿਲਮ ਕਿਵੇਂ ਬਣਾ ਦਿੱਤੀ।
ਨਹੀਂ ਕੋਈ। ਹਾਂਜੀ। ਨਹੀਂ, ਡਰਨਾ ਕਿ ਜਿਹੜੀ ਚੀਜ਼ ਹੀ ਸੈਂਸਰਡ ਹੋਈ, ਉਹ ਗੌਰਮੈਂਟ ਆਫ ਇੰਡੀਆ ਨੇ ਸੈਂਸਰ ਕੀਤੀ, ਉਹ 'ਚ ਡਰਨ ਵਾਲੀ ਕਿਹੜੀ ਗੱਲ ਹੈ?
ਨਹੀਂ, ਸੈਂਸਰ ਤਾਂ ਸਾਡਾ ਹੱਥ ਵੀ ਹੋਈ ਸੀ।
ਉਹ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਏਗੀ ਉਦੋਂ ਦੇਖਾਂਗੇ ਨਾ ਜੀ, ਅੱਜ ਤਾਂ ਕੋਈ ਪ੍ਰੋਬਲਮ ਹੈ ਨਹੀਂ ਫਿਲਹਾਲ ਤਾਂ।
ਇਕਬਾਲ ਜੀ, ਜਿਹੜਾ ਪਹਿਲੀ Tabaahi ਫਿਲਮ ਸੀ ਔਰ ਇਸ Tabaahi ਨੂੰ ਤੁਸੀਂ ਦੋਨਾਂ ਨੂੰ ਕਿਸ ਰੂਪ 'ਚ ਦੇਖ ਰਹੇ ਹੋ ਉਸ ਟਾਈਮ ਦੇ ਤੇ ਹੁਣ ਦੇ?
ਉਹ ਉਸ ਟਾਈਮ ਦਾ ਜਿਹੜਾ ਮੌਜੂਦਾ ਉਸ ਟਾਈਮ ਹਾਲਾਤ ਸੀਗੇ, ਉਹਨਾਂ ਦੇ ਉੱਤੇ ਬਣਾਈ ਗਈ ਸੀਗੀ। ਇਹ ਅੱਜ ਦੇ ਡੇਟ ਦੇ ਹਿਸਾਬ ਨਾਲ ਬਣਾਈ, ਜੋ ਅੱਜ ਦੀ ਰਿਕੁਆਇਰਮੈਂਟ ਆ। ਸਾਨੂੰ ਇਹ ਲੱਗਦਾ ਕਿ ਅਸੀਂ ਜੋ ਸਾਡਾ ਰਿਲੀਜੀਅਸ ਪ੍ਰੋਬਲਮ ਚੱਲ ਰਹੀਆਂ, ਜੋ ਸਾਡੇ ਯੂਥ ਨੂੰ ਬਹੁਤ ਪ੍ਰੋਬਲਮ ਚੱਲ ਰਹੀਆਂ, ਜੋ ਸਾਡਾ ਪੋਲੀਟੀਕਲ ਸਿਸਟਮ ਫਿਲਹਾਲ ਜਿਸ ਤਰ੍ਹਾਂ ਵੀ ਚੱਲ ਰਿਹਾ, ਉਹਨਾਂ ਸਾਰਿਆਂ ਨੂੰ ਅਸੀਂ ਇੱਕ ਤਰੀਕੇ ਨਾਲ ਅੱਜ ਦੇ ਹਿਸਾਬ ਨਾਲ ਜੋੜਿਆ। ਪਰ ਹੈਗੀ ਇਹਦਾ ਟੈਂਪੋ, ਪੇਸ ਵਗੈਰਾ ਉਹੀ ਸੇਮ ਪਿਕਚਰ ਦੇ ਨਾਲ ਮੇਲ ਖਾਂਦਾ ਮਿਲੂਗਾ ਲੋਕਾਂ ਨੂੰ।
ਜੇ ਹੁਣ ਮਤਲਬ ਕਿ ਅੱਗੋਂ ਚੋਣਾਂ ਆ ਰਹੀਆਂ ਨੇ, ਲੱਗਦਾ ਨਹੀਂ ਜਦੋਂ ਹੁਣ ਇਹ ਰਿਲੀਜ਼ ਹੋਏਗੀ ਤੇ ਇਹਦਾ ਇੱਕ ਅਜਿਹਾ ਕਿਸੇ ਵੀ ਮਤਲਬ ਪਾਰਟੀ ਲਈ ਜਾਂ ਕਿਸੇ ਵੀ ਨੇਤਾ ਲਈ ਕੋਈ ਨਾ ਕੋਈ ਜਿਹੜਾ ਹੈ ਉਹ ਮੁੱਦਾ ਉੱਭਰ ਕੇ ਉੱਭਰੇਗਾ?
ਪਾਰਟੀ ਦਾ ਸਾਡਾ ਕੋਈ ਇਸ ਤਰ੍ਹਾਂ ਦਾ ਕੋਈ ਪਰਟੀਕੂਲਰ ਤਾਂ ਹੈ ਨਹੀਂਗਾ, ਸਾਡਾ ਤਾਂ ਪੰਜਾਬ ਨਾਲ ਮਤਲਬ ਹੈ।
ਨਾ, ਜੋ ਇਸ ਚੀਜ਼ ਵਿੱਚ ਲੱਗ ਰਿਹਾ, ਜੋ ਮੈਂ ਉਹ ਕਹਿ ਰਿਹਾ, ਜੋ ਚੀਜ਼ 'ਚ ਲੱਗ ਰਿਹਾ ਕਿ ਉਹ ਕੋਈ ਨਾ ਕੋਈ ਮੁੱਦਾ ਉੱਠ ਸਕਦਾ।
ਨਹੀਂ, ਮੁੱਦਿਆਂ ਉੱਤੇ ਜਦ ਫਿਲਮ ਬਣੀ ਤਾਂ ਮੁੱਦਾ ਉੱਠੇਗਾ ਹੀ। ਅਗਰ ਮੁੱਦਾ ਕਿਉਂ ਨਹੀਂ ਉੱਠੇ, ਉੱਠਣਾ ਹੀ ਚਾਹੀਦਾ। ਮਤਲਬ ਸਾਰੇ ਬੰਦੇ ਮੁੱਦਾ ਉਠਾ ਸਕਦੇ ਤਾਂ ਅਸੀਂ ਆਪਣੇ ਫੀਲਡ 'ਚ ਵੀ ਉਠਾ ਸਕਦੇ ਕਿ ਨਹੀਂ ਜੀ? ਸਾਨੂੰ ਵੀ ਉਨਾ ਹੀ ਹੱਕ ਆ। ਡੈਮੋਕ੍ਰੇਸੀ 'ਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਆ।
ਜਿਵੇਂ ਪਹਿਲਾਂ ਤੁਹਾਡੀ Tabaahi ਦੇ ਬਾਰੇ ਬਹੁਤ ਰੋਕਿਆ ਗਿਆ, ਬੜੇ ਪਾਪੜ ਵੇਲੇ ਸਰਕਾਰਾਂ ਨੇ ਵੀ ਤੇ ਉਸ ਟਾਈਮ ਦੇ ਪੁਲਿਸ ਪ੍ਰਸ਼ਾਸਨ ਨੇ ਵੀ। ਤੁਹਾਨੂੰ ਹੁਣ ਨਹੀਂ ਲੱਗਦਾ ਕਿ ਕੁਝ ਇਸ ਤਰ੍ਹਾਂ ਦਾ ਫੇਰ ਦੁਬਾਰੇ ਹੋ ਸਕਦਾ?
ਉਸ ਟਾਈਮ ਅੱਜ ਦੇ ਜਿਹੜੇ ਮੌਜੂਦਾ ਸੀਐਮ ਸਾਹਿਬ ਹੈ, ਉਹਨਾਂ ਦੀ ਉਹ ਪਹਿਲੀ ਪਿਕਚਰ ਸੀ, ਅਸੀਂ ਉਹ 'ਚ ਇੰਟਰੋਡਿਊਸ ਕੀਤੇ ਸੀਗੇ। ਉਹਨਾਂ ਨੇ ਉਹ ਚੀਜ਼ਾਂ ਸਾਰੀਆਂ ਦੇਖੀਆਂ ਹੋਈਆਂ ਸਾਡੇ ਨਾਲ, ਕਿਉਂਕਿ ਉਹ ਫਸਟ ਪਿਕਚਰ ਸੀ ਮੌਜੂਦਾ ਮੁੱਖ ਮੰਤਰੀ ਸਾਹਿਬ ਦੀ। ਤੇ ਅੱਜ ਸਰਕਾਰੀ ਪ੍ਰਸ਼ਾਸਨ ਤਾਂ ਉਹਨਾਂ ਦਾ ਹੀ ਆ ਨਾ ਜੀ।
ਸੀਐਮ ਸਾਹਿਬ ਨੇ ਇਸ ਫਿਲਮ 'ਚ ਵੀ ਕਾਸਟ ਕਰ ਲੈਣਾ ਸੀ।
ਹਾਂਜੀ।
ਸੀਐਮ ਸਾਹਿਬ ਨੂੰ ਇਸ ਫਿਲਮ 'ਚ ਵੀ ਕਾਸਟ ਕਰ ਲੈਣਾ ਸੀ।
ਨਹੀਂ, ਹੁਣ ਅਸੀਂ ਨਹੀਂ, ਇਹ ਹੋਰ ਤਰ੍ਹਾਂ ਦੀ ਪਿਕਚਰ ਹੈ ਜੀ, ਹੁਣ ਉਹ ਰਾਜੇ ਆ ਜੀ।
ਐਂਡ ਇਕਬਾਲ ਜੀ, ਜਿੱਥੇ ਵੱਡੇ ਵੱਡੇ ਬਜਟ ਦੀਆਂ ਵੱਡੇ ਪਰਦੇ ਤੇ ਵੱਡੀਆਂ ਫਿਲਮਾਂ ਬਣਦੀਆਂ ਨੇ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਜੀ ਜੀ।
ਕਿਉਂਕਿ ਮੈਂ ਦੇਖਿਆ ਹੈ ਟ੍ਰੇਲਰ ਬਾਕੀ ਫਿਲਮਾਂ ਤੋਂ ਥੋੜਾ ਜਿਹਾ ਕਿਤੇ ਕਿਹਾ ਜਾ ਸਕਦਾ ਹੈ ਨਾ ਵੀ ਚਲੋ ਬਾਕੀ ਫਿਲਮਾਂ ਨਾਲ ਰਿਲੇਟ ਕਰਦਾ ਟ੍ਰੇਲਰ ਆ, ਕਿਉਂਕਿ ਸਿਨੇਮਾ 'ਚ ਬੜੇ ਵੱਡੇ ਬਜਟ ਦੀਆਂ ਫਿਲਮਾਂ ਲੱਗਦੀਆਂ ਨੇ। ਤੁਸੀਂ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ ਆਪਣੀ ਇਸ ਫਿਲਮ ਦੇ ਬਾਰੇ?
ਨਹੀਂ, ਬਜਟ 'ਚ ਤਾਂ ਕੋਈ ਇਹਦੇ ਵਿੱਚ ਅਸੀਂ ਜੋ ਰਿਕੁਆਇਰਮੈਂਟ ਉਨੀ ਹੀ ਰੱਖੀ ਆ, ਲੇਕਿਨ ਜਦੋਂ ਤੁਸੀਂ ਕਿਸੇ ਇਸ਼ੂ ਨੂੰ ਲੈ ਕੇ ਫਿਲਮ ਬਣਾਉਂਦੇ ਨਾ, ਤੇ ਜਦੋਂ ਅਸੀਂ Starcast ਦੀ ਗੱਲ ਕਰਦੇ ਹਾਂ, ਉਹ ਫਿਰ ਥੋੜ੍ਹਾ ਹੈਜ਼ੀਟੇਟ ਕਰਦੇ, ਕੋਈ ਕਿਸੇ ਨੂੰ ਸੂਟ ਕਰਦਾ, ਕਿਸੇ ਨੂੰ ਨਹੀਂ ਕਰਦਾ।
ਕਿਉਂਕਿ ਇੱਕ ਚੀਜ਼ ਇਹ ਵੀ ਦੇਖੀ ਜਾਂਦੀ ਹੈ ਨਾ ਕਿ ਲੋਕੀ ਫਿਲਮਾਂ ਬਣਾਉਂਦੇ ਨੇ, ਕਿਸੇ ਵੱਡੇ ਹੀਰੋ ਨੂੰ ਲੈ ਲਿਆ, ਕਿਸੇ ਵੱਡੇ ਐਕਟਰ ਨੂੰ ਲੈ ਲਿਆ। ਆਪਣੀ ਗੱਲ ਇਹ ਸੀ ਕਿ ਸਾਰੀ ਕਾਸਟ ਨਵੀਂ ਆ।
ਹਾਂਜੀ ਹਾਂਜੀ।
ਕਹਿਣ ਦਾ ਭਾਵ ਕਿ ਇਸ ਚੀਜ਼ ਨੂੰ ਆਪਾਂ ਪੋਜ਼ਿਟਿਵ ਨੋਟ 'ਚ ਐਵੇਂ ਲੈਂਦੇ ਹਾਂ ਕਿ ਕਿਸੇ ਥੀਏਟਰ ਵਾਲੇ ਬੰਦਿਆਂ ਨੂੰ ਤੁਸੀਂ ਮੌਕਾ ਦਿੱਤਾ ਆਪਣੀ ਫਿਲਮ 'ਚ ਕੰਮ ਕਰਨ ਦਾ।
ਹਾਂਜੀ ਹਾਂਜੀ, ਸਾਰੇ ਥੀਏਟਰ ਵਾਲੇ ਆ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਵੇਂ ਲੋਕੀ ਵੱਡੀਆਂ ਵੱਡੀਆਂ ਫਿਲਮਾਂ 'ਚ ਹੀਰੋ ਨੂੰ ਕਾਸਟ ਕਰਦੇ ਨੇ, ਫਿਲਮ ਦੀ ਸਕ੍ਰਿਪਟ ਵਧੀਆ ਨਹੀਂ ਹੁੰਦੀ, ਪਰ ਹੀਰੋ ਹੈਗਾ ਵੱਡਾ ਫਿਲਮ 'ਚ ਤੇ ਫਿਲਮ ਚੱਲ ਜਾਂਦੀ ਹੈ ਜਾਂ ਫਿਲਮ ਨੂੰ ਇੱਕ ਹਾਈਪ ਮਿਲ ਜਾਂਦੀ ਹੈ।
ਹਾਂਜੀ।
ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਹੀਰੋ ਤੇ ਥੀਏਟਰ ਆਰਟਿਸਟ ਦੇ ਵਿੱਚ ਤੁਸੀਂ ਕੀ ਡਿਫਰੈਂਸ ਸਮਝਦੇ ਹੋ?
ਦੇਖੋ, ਜਿਹੜੀ ਪਹਿਲੀ ਫਿਲਮ Tabaahi ਸੀ, ਉਹ 'ਚ ਵੀ ਸਾਰੇ ਨਵੇਂ ਹੀ ਸੀਗੇ, ਟੋਟਲ ਨਵੇਂ, ਹੀਰੋ ਵੀ ਨਵਾਂ, ਹੀਰੋਇਨ ਵੀ ਨਵੀਂ, ਡਾਇਰੈਕਟਰ ਸਾਹਿਬ ਵੀ ਨਵੇਂ, ਹਰ ਬੰਦਾ ਨਵਾਂ ਸੀ ਉਹਦੇ ਵਿੱਚ। ਸਿਰਫ ਸਾਡੀ ਇੱਕ ਬੈਨਰ ਸੀ ਉਸ ਟਾਈਮ, ਤੇ ਸਾਡੀਆਂ ਪਹਿਲੀਆਂ ਫਿਲਮਾਂ ਕਾਫੀ ਸਕਸੈਸਫੁਲ ਸੀਗੀਆਂ ਉਸ ਟਾਈਮ। ਉਸ ਟਾਈਮ ਵੀ ਨਵੇਂ ਲੋਕਾਂ ਨੂੰ, ਨਵੇਂ ਆਰਟਿਸਟਾਂ ਨੂੰ ਲੋਕਾਂ ਨੇ ਸਵੀਕਾਰ ਕੀਤਾ, ਕਿਉਂਕਿ ਉਹ 'ਚ ਇਸ਼ੂ ਏਡਾ ਵੱਡਾ ਸੀਗਾ। ਇਸੇ ਤਰ੍ਹਾਂ ਹੀ ਅਸੀਂ ਸੋਚਦੇ ਹਾਂ ਕਿ ਇਹ ਇਸ਼ੂ ਦੇ ਉੱਤੇ ਹੋ ਸਕਦਾ ਸਾਡੇ ਨਵੇਂ ਬਹੁਤ ਆਰਟਿਸਟਾਂ ਨੂੰ ਅੱਗੇ ਵਧਣ ਦਾ ਮੌਕਾ ਮਿਲ ਜਾਏ, ਤੇ ਉਹ ਅਸੀਂ ਉਸ ਹਿਸਾਬ ਨਾਲ ਨਵੇਂ ਬੰਦੇ ਸਾਰੇ ਲਏ ਇਸ ਲਈ।
ਆ ਬਾਈ ਉਹ
ਆਹ ਲਓ ਜੀ।
ਮੈਂ ਕਿਹਾ ਬਾਈ ਕਿ ਜਿਵੇਂ ਦੇਖਿਆ ਜਾਂਦਾ ਨਾ ਕਿ ਤੁਸੀਂ ਇਹ ਚੀਜ਼ ਆਪ ਫੀਲ ਕਰਦੇ ਹੋ, ਜਿਵੇਂ ਹੁਣ ਮੈਂ ਇਕਬਾਲ ਜੀ ਨੂੰ ਪੁੱਛਿਆ ਕਿ ਹੀਰੋਇਜ਼ਮ ਜਿਹੜਾ ਇੰਡਸਟਰੀ ਚੱਲਦਾ ਹੁੰਦਾ, ਜਿਹਦੇ ਕਰਕੇ ਕਾਫੀ ਥੀਏਟਰ ਦੇ ਇੱਦਾਂ ਆਰਟਿਸਟ ਹੁੰਦੇ ਆ ਵੀ ਜਿਹਨਾਂ ਨੂੰ ਫਰੰਟ ਫੁੱਟ ਤੇ ਆਉਣ ਦਾ ਮੌਕਾ ਨਹੀਂ ਮਿਲਦਾ, ਭਾਵੇਂ ਉਹ ਡਾਇਰੈਕਟਰ ਵੱਲੋਂ ਲਾ ਲਓ, ਪ੍ਰੋਡਿਊਸਰ ਦੇ ਪੈਸੇ ਵੱਲੋਂ ਲਾ ਲਓ। ਗੱਲ ਤਾਂ ਸਾਰੀ ਪ੍ਰੋਡਿਊਸਰ ਦੀ ਹੁੰਦੀ ਹੈ, ਕਿਉਂਕਿ ਪੈਸਾ ਉਹਨਾਂ ਨੇ ਲਾਉਣਾ ਆ ਤਾਂ ਹੀ ਚੀਜ਼ਾਂ ਅੱਗੇ ਫਰਦਰ ਕੰਟੀਨਿਊ ਹੋ ਪਾਉਣਗੀਆਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਸਾਰਿਆਂ ਦੇ ਆਪ ਦੇ ਉੱਤੇ ਹੈ ਕਿ ਤੁਸੀਂ ਨਵੇਂ ਆਰਟਿਸਟ ਨੂੰ ਸਵੀਕਾਰ ਕਰਨਾ ਹੈ ਕਿ ਨਹੀਂ। ਬਟ ਜੇ ਦੇਖਿਆ ਜਾਵੇ ਕਿ ਜਿਹੜੀ ਅਸੀਂ ਫਿਲਮ ਬਣਾਈ ਆ ਅੱਜ ਦੇ ਲੈ ਕੇ ਮੁੱਦਿਆਂ ਨੂੰ, ਹੈ ਨਾ, ਉਹਦੇ ਵਿੱਚ ਤੁਸੀਂ ਇਹ ਚੀਜ਼ ਰਿਅਲਾਈਜ਼ ਕਰੋਗੇ ਕਿ ਇਹ ਸ਼ਾਇਦ ਸੱਚ ਤੇ ਆ, ਮਤਲਬ ਕਿ ਇਹ ਸੱਚ ਹੀ ਹੋ ਰਿਹਾ ਆ, ਕਿਉਂਕਿ ਸਾਰੇ ਨਵੇਂ ਚਿਹਰੇ ਨੇ। ਤੁਸੀਂ ਪੁਰਾਣੇ ਆਰਟਿਸਟਾਂ ਨੂੰ ਦੇਖ ਦੇਖ ਕੇ, ਦੇਖ ਦੇਖ ਕੇ ਉਹ ਇਮੇਜ ਬਣ ਜਾਂਦੀ ਆ ਕਿ ਇਹ ਹੀਰੋ ਨੇ, ਠੀਕ ਆ, ਇਹ ਪਹਿਲਾਂ ਦੇਖਿਆ ਹੋਇਆ, ਉਹ ਚੀਜ਼ ਕਾਮਨ ਆ, ਉਹਦੇ 'ਚ ਕੋਈ ਫਰਕ ਨਹੀਂ ਲੱਗਦਾ। ਬਟ ਜਦੋਂ ਤੁਸੀਂ ਸਾਡੀ ਫਿਲਮ ਦੇਖੋਗੇ, ਤੁਸੀਂ ਇੱਕ ਚੀਜ਼ ਅੰਦਰੋਂ ਹੀ ਰਿਅਲਾਈਜ਼ ਕਰੋਗੇ ਕਿ ਯਾਰ ਇਹਦੀ ਕੁਛ ਤਾਂ ਗੱਲ ਹੈ। ਚਾਹੇ ਆਰਟਿਸਟ ਨਵੇਂ ਨੇ, ਚਾਹੇ ਸਾਰੀ ਕਾਸਟ ਨਵੀਂ ਹੈ, ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਫਰਕ ਪੈਂਦਾ। ਜਿਹੜੇ ਸਾਡੇ ਮੁੱਦੇ ਨੇ ਫਿਲਮ ਦੀ, ਜੇ ਆਪਾਂ ਮੁੱਦਿਆਂ ਦੀ ਗੱਲ ਕਰੀਏ ਨਾ, ਤੇ ਤੁਸੀਂ ਕਾਸਟ ਨੂੰ ਭੁੱਲ ਜਾਓ, ਨਵੇਂ ਚਿਹਰਿਆਂ ਨੂੰ ਭੁੱਲ ਜਾਓ, ਤੁਸੀਂ ਸਿਰਫ ਜਿਹੜੀ ਚੀਜ਼ ਉਠਾਈ ਗਈ ਆ, ਜਿਸ ਦੇ ਉੱਤੇ ਅਸੀਂ ਬਣਾਈ ਆ, ਉਹਨੂੰ ਦੇਖੋਗੇ ਤਾਂ maybe it's a big success.
ਹੋਰ ਕਿਸੇ ਕੋਈ ਸਵਾਲ ਜਾਂ ਆਪਾਂ ਗੱਲਾਂ ਬਾਤਾਂ ਕਰਦੇ
ਹਾਂ, ਤੁਸੀਂ ਦੱਸ ਦਿਓ, ਤੁਸੀਂ ਆਪਣੇ ਕਿਸ ਤਰ੍ਹਾਂ ਲੱਗਿਆ ਮਤਲਬ ਇਕਬਾਲ ਜੀ ਨਾਲ ਤੁਹਾਨੂੰ ਜਿਹੜਾ ਪਹਿਲੀ ਵਾਰ ਐਜ਼ ਏ ਕਲਾਕਾਰ ਤੇ ਐਜ਼ ਏ ਪ੍ਰੋਡਿਊਸਰ ਦੇ ਵਿੱਚ?
ਮੇਰਾ ਨਾਮ ਜਰਮਨਜੀਤ ਸਿੰਘ ਆ ਜੀ, ਔਰ ਇਹ Tabaahi Reloaded ਦੇ ਵਿੱਚ ਮੈਨੂੰ CM ਦੇ PA ਦਾ ਰੋਲ ਮਿਲਿਆ ਜੀ, ਔਰ ਮੈਨੂੰ ਬੜਾ ਵਧੀਆ ਲੱਗਿਆ ਟੀਮ ਨਾਲ ਕੰਮ ਕਰਕੇ। ਪਹਿਲਾਂ ਆਡੀਸ਼ਨਸ ਵਗੈਰਾ ਹੋਏ, ਉਹਦੇ ਬੇਸ 'ਤੇ ਜੋ ਵੀ ਸੀਗੇ ਮੇਰੇ ਡਾਇਲੋਗਸ ਵਗੈਰਾ, ਫਿਰ ਇਹਨਾਂ ਨੇ ਦੇਖਿਆ ਕਿ ਹਾਂ ਮੈਂ ਕਿਸ ਤਰ੍ਹਾਂ ਦਾ ਕਰੈਕਟਰ ਕਰ ਸਕਦਾ, ਔਰ ਉਸ ਕਰੈਕਟਰ ਦੇ ਉੱਤੇ ਸਾਡੀ ਰਿਹਰਸਲ ਵੀ ਚੱਲਦੀ ਰਹੀ ਹੈ। ਕਾਫੀ ਮਹੀਨਾ ਹੀ ਅਸੀਂ ਰਿਹਰਸਲ ਕੀਤੀ ਹੈ, ਕਿਉਂਕਿ ਇਹ ਡਿਫਰੈਂਟ ਕਨਸੈਪਟ ਸੀਗਾ। ਅਤੇ ਵੱਡੀ ਗੱਲ ਇਹ ਹੈ ਕਿ ਫਿਲਮ ਦੇ ਵਿੱਚ ਸਾਰੇ ਹੀ ਕਰੈਕਟਰ ਨਵੇਂ ਆ, ਸਾਰੇ ਆਰਟਿਸਟ ਹੀ ਨਵੇਂ ਆ, ਹੈ ਨਾ। ਤਾਂ ਵਧੀਆ ਗੱਲ, ਇਹਨਾਂ ਨੇ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਹੈ ਕੁਛ ਕਰਨ ਦਾ, ਅੱਗੇ ਵਧਣ ਦਾ। ਔਰ ਇੱਕ ਇਹ ਗੱਲ ਆ ਜੀ, ਜਦੋਂ ਆਪਾਂ ਥੀਏਟਰ ਦੇ ਵਿੱਚ ਕੋਈ ਮੂਵੀ ਦੇਖਦੇ ਹਾਂ ਨਾ ਕਿਸੇ ਨੋਨ ਆਰਟਿਸਟ ਦੀ, ਜਿਹਦਾ ਪਹਿਲਾਂ ਹੀ ਫੇਸ ਵੈਲਿਊ ਬਣੀ ਹੋਈ ਹੈ, ਤਾਂ ਤੁਸੀਂ ਉਹਨੂੰ ਉਹਦੀ ਪਰਸਨਲ ਲਾਈਫ ਕਹਿ ਲਓ ਜਾਂ ਉਹਦੇ ਪੁਰਾਣੇ ਕੰਮ ਦੇ ਨਾਲ ਰਿਲੇਟ ਕਰਨ ਲੱਗ ਜਾਂਦੇ ਹੋ। ਅਤੇ ਜਦੋਂ ਤੁਸੀਂ ਇੱਦਾਂ ਦੇਖਦੇ ਹੋ ਫਿਲਮ ਦੇ ਵਿੱਚ ਨਵੇਂ ਚਿਹਰੇ ਅਤੇ ਨਵੀਂ ਸਟੋਰੀ, ਤਾਂ ਤੁਸੀਂ ਉਹ ਸਟੋਰੀ ਨੂੰ ਜ਼ਿਆਦਾ ਇੰਜੋਏ ਕਰਦੇ ਹੋ ਮੇਰੇ ਹਿਸਾਬ ਨਾਲ।
ਹਾਂ। ਨਰੇ ਭਾਈ, ਇੱਕ ਚੀਜ਼ ਹੋਰ ਹੈ, ਪੰਜਾਬ ਦੇ ਮੁੱਦਿਆਂ ਦੇ ਨਾ ਬਥੇਰੀਆਂ ਫਿਲਮਾਂ ਬਣਦੀਆਂ, ਬੜੇ ਅਲੱਗ-ਅਲੱਗ ਤਰੀਕੇ ਦੇ ਮੁੱਦੇ ਹੁੰਦੇ ਨੇ, ਭਾਵੇਂ ਮਾਈਨਿੰਗ ਦਾ ਮੁੱਦਾ ਲਾ ਲਓ ਜਾਂ ਕੋਈ ਵੀ ਮੁੱਦੇ, ਗੈਂਗਸਟਰਵਾਦ ਦਾ ਮੁੱਦਾ ਲਾ ਲਓ, ਕੋਈ ਵੀ ਲਾ ਲਓ। ਤੁਹਾਨੂੰ ਲੱਗਦਾ ਕਿ ਇਹ ਫਿਲਮਾਂ ਰੀਅਲ ਤੋਂ ਰੀਅਲ 'ਚ ਪ੍ਰਭਾਵ ਪਾਉਂਦੀਆਂ ਨੇ? ਮਤਲਬ ਕਿ ਪਰਦੇ ਤੋਂ ਜਿਹੜੀ ਸਾਹਮਣੇ ਵਾਲੀ ਚੀਜ਼ ਹੁੰਦੀ ਹੈ, ਤੁਸੀਂ ਪਰਦੇ ਤੇ ਦਿਖਾ ਤਾਂ ਦਿੰਦੇ ਹੋ, ਪਰ ਸਾਹਮਣੇ ਜਦੋਂ ਚੀਜ਼ ਹੋ ਰਹੀ ਹੁੰਦੀ ਹੈ, ਉਹ ਚੀਜ਼ ਦਾ ਕੋਈ ਫਰਕ ਪੈਂਦਾ ਤੁਹਾਡੀ ਫਿਲਮ ਦੀ ਰਿਲੀਜ਼ ਤੋਂ ਬਾਅਦ? ਤੁਸੀਂ ਇਹ ਚੀਜ਼ ਸੋਚਦੇ ਹੋ ਵੀ ਜਿੱਦਾਂ ਮੁੱਦਾ ਤੁਸੀਂ ਚੱਕਦੇ ਹੋ, ਉਹ ਮੁੱਦੇ ਤੇ ਅਸਲ 'ਚ ਕੰਮ ਕੀਤਾ ਜਾਂਦਾ ਪੰਜਾਬ 'ਚ?
ਇਹ ਤਾਂ ਮੈਂ ਤੁਹਾਨੂੰ ਇਸ ਗੱਲ ਦਾ ਜਵਾਬ ਦਿੰਦਾ ਕਿ ਫਿਲਮਾਂ ਪ੍ਰਭਾਵ ਪਾਉਂਦੀਆਂ। ਜਿੱਦਾਂ ਸਾਡੀ ਪਹਿਲੀ Tabaahi picture ਆਈ ਸੀ, ਉਹਨੇ ਬਕਾਇਦਾ ਪ੍ਰਭਾਵ ਪਾਇਆ ਪੋਲੀਟੀਕਲ ਸਿਸਟਮ ਦੇ ਉੱਤੇ, ਸਾਡੀ ਐਡਮਿਨਿਸਟ੍ਰੇਸ਼ਨ ਦੇ ਉੱਤੇ।
ਉਹ ਫਿਲਮ ਅਸੈਂਬਲੀ 'ਚ ਵੀ ਡਿਸਕਸ ਹੋਈ ਸੀ, ਹਰ ਜਗ੍ਹਾ ਡਿਸਕਸ ਹੋਈ ਸੀ ਔਰ ਆਮ ਪਬਲਿਕ ਨੇ ਉਸ ਤੋਂ ਬਹੁਤ ਪ੍ਰਭਾਵ ਲਿਆ ਕਿ ਬੇਸਿਕਲੀ ਮਸਲੇ ਸੀ ਕੀ। ਇਸ ਤਰ੍ਹਾਂ ਬਹੁਤ ਫਿਲਮਾਂ ਇਸ ਤਰ੍ਹਾਂ ਜਿੱਦਾਂ ਬਹੁਤ ਇਨਸਪਾਇਰ ਕਰਦੀਆਂ। ਹਿੰਦੀ ਸਿਨੇਮਾ ਵੀ ਬਹੁਤ, ਜਿੱਦਾਂ ਇਨਕਲਾਬ ਪਿਕਚਰ ਸੀ ਜਾਂ ਅੰਧਾ ਕਾਨੂੰਨ ਪਿਕਚਰ ਸੀ, ਰੰਗ ਦੇ ਬਸੰਤੀ ਫਿਲਮ ਸੀ। ਗੱਲ ਆਉਂਦੀ ਆ ਕਿ ਤੁਸੀਂ ਕੰਟੈਂਟ ਨੂੰ ਮੈਚਿਓਰਟੀ ਨਾਲ ਕਿੱਦਾਂ ਹੈਂਡਲ ਕਰਨਾ। ਇਹ ਜਦੋਂ ਅਸੀਂ ਮੁੱਦੇ ਛੇੜਦੇ ਨਾ, ਤੇ ਇਹਦੇ ਵਿੱਚ ਸਾਨੂੰ ਇੱਕ ਵਰਡਸ ਦਾ, ਕਰੈਕਟਰਸ ਦਾ, ਉਹ ਸ਼ਬਦ ਕੀ ਬੋਲਦੇ ਆ, ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਮੇਰੇ ਖਿਆਲ 'ਚ। ਤੇ ਜਦੋਂ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਉਹਨੂੰ ਪ੍ਰੋਪਰ ਜਿਸ ਮਤਲਬ ਅਸੀਂ ਬਹੁਤ ਵੱਡਾ ਮੁੱਦਾ ਛੇੜ ਕੇ ਬਚਕਾਨੇ ਵਾਲੀਆਂ ਗੱਲਾਂ ਕਰਾਂਗੇ ਤਾਂ ਬੁਰਾ ਲੱਗੇਗਾ ਉਹ। ਮੇਰਾ ਖਿਆਲ ਤਾਂ ਇਹ ਆ, ਜੇ ਤੁਸੀਂ ਉਸ ਕੰਟੈਂਟ ਨੂੰ ਉਨੀ ਮੈਚਿਓਰਟੀ ਨਾਲ ਟਰੀਟਮੈਂਟ ਦਓਗੇ ਤਾਂ ਉਹ ਡੈਫੀਨੇਟਲੀ ਉਹ ਕਰਦਾ ਹੀ ਹੈ ਜੀ ਉਹ।
ਜਦੋਂ ਤੁਸੀਂ ਪਹਿਲੀ ਬਣਾਈ ਸੀਗੀ ਤੇ ਰੀਲੋਡਡ ਹੈ, ਕਾਫੀ ਸਾਲਾਂ ਦਾ ਗੈਪ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੁਸੀਂ ਇਹ ਜਿਹੜਾ ਸਮੇਂ ਦੇ ਦੌਰਾਨ ਜਿਹੜਾ ਗੈਪ ਪਿਆ ਹੈਗਾ, ਤੁਸੀਂ ਇੱਕ ਵਾਰ ਇਸ ਗੈਪ ਨੂੰ ਕਿਵੇਂ ਦੇਖਦੇ ਹੋ?
ਹਾਂਜੀ।
ਕਿਉਂਕਿ ਜਿਹੜੇ ਟਾਈਮ ਤੁਸੀਂ ਪਹਿਲੀ ਫਿਲਮ ਬਣਾਈ ਸੀਗੀ, ਲੋਕਾਂ ਨੂੰ ਚਾਅ ਹੁੰਦਾ ਸੀ ਵੀ ਅਸੀਂ ਜਾਈਏ ਥੀਏਟਰਾਂ 'ਚ ਭਰ ਭਰ ਕੇ, ਹੈ ਨਾ? ਵੀ ਕਿਤੇ ਨਾ ਕਿਤੇ ਅੱਜ ਵੀ ਚਾਅ ਹੈਗਾ ਆ, ਪਰ ਕਿਤੇ ਨਾ ਕਿਤੇ ਚੀਜ਼ਾਂ ਇੰਨੀਆਂ ਵੱਡੀਆਂ ਬਣ ਗਈਆਂ, ਫਿਲਮਾਂ ਇੰਨੀਆਂ ਵੱਡੀਆਂ ਹੋਣ ਲੱਗ ਗਈਆਂ, ਲੋਕੀ ਕਹਿੰਦੇ ਨੇ ਵੀ ਚਲੋ ਠੀਕ ਹੈ, ਕੋਈ ਵੱਡੀ ਫਿਲਮ ਹੋਊਗੀ, ਸਿਨੇਮੈਟਿਕ ਫਿਲਮ ਹੋਊਗੀ, ਬੜਾ ਵੱਡਾ ਤਾਮਝਾਮ ਹੋਊਗਾ, ਤਾਂ ਅਸੀਂ ਜਵਾਕਾਂ ਨਾਲ, ਬੱਚਿਆਂ ਨਾਲ ਜਾਵਾਂਗੇ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਅੱਜ ਤੁਹਾਨੂੰ ਲੱਗਦਾ ਹੈ ਕਿ ਪੁਰਾਣੇ ਸਮੇਂ ਜਦੋਂ ਤੁਸੀਂ ਫਿਲਮਾਂ ਬਣਾਉਂਦੇ ਸੀਗੇ ਤੇ ਅੱਜ ਤੁਸੀਂ ਫਿਲਮਾਂ ਥੀਏਟਰ 'ਚ ਰਿਲੀਜ਼ ਕਰ ਰਹੇ ਹੋ, ਇਹ ਬਦਲਾਵ ਕਿਤੇ ਨਾ ਕਿਤੇ ਲੋਕਾਂ 'ਚ ਹੈਗਾ, ਤੁਸੀਂ ਮਹਿਸੂਸ ਕਰਦੇ ਹੋ?
ਹਾਂਜੀ। ਨਹੀਂ, ਮੈਂ ਤੁਹਾਨੂੰ ਇਸ ਗੱਲ ਦਾ ਪ੍ਰੋਪਰ ਜਵਾਬ 2 ਮਿੰਟ ਹੁਣ ਲੱਗਣਗੇ ਇਹਦਾ ਜਵਾਬ ਹੈ ਨਾ, ਕਿਉਂਕਿ ਫਿਲਮਾਂ ਵੱਡੀਆਂ ਵੱਡੀਆਂ ਬਹੁਤ ਆ ਚੁੱਕੀਆਂ।
ਹਾਂਜੀ। ਹਾਂ
ਜਿੱਦਾਂ ਮਿਸਾਲ ਦੇ ਤੌਰ 'ਤੇ ਸਾਡੀ ਜੱਟ ਜਿਊਣਾ ਮੋੜ ਫਿਲਮ ਸੀ, ਉਹਦਾ ਲੈਵਲ ਦੇਖੋ ਅਤੇ ਉਸ ਤਰ੍ਹਾਂ ਦੀਆਂ ਬਹੁਤ ਫਿਲਮਾਂ ਆਈਆਂ ਅਤੇ ਉਹ ਮੇਰਾ ਖਿਆਲ ਉਹਦੇ ਪੈਰ ਤੱਕ ਵੀ ਨਹੀਂ ਗਈਆਂ।
ਹਾਂ।
ਸ਼ਹੀਦ ਊਧਮ ਸਿੰਘ ਦਾ ਲੈਵਲ ਦੇਖੋ, ਇੰਡੀਆ ਦੀ ਛੇਵੀਂ ਫਿਲਮ ਸੀ ਜਿਹੜੀ ਡੋਲਬੀ ਡਿਜੀਟਲ ਸਾਊਂਡ 'ਚ ਆਈ ਸੀ ਉਹ। ਸ਼ਹੀਦ ਮੁਹੰਮਦ ਬੂਟਾ ਸਿੰਘ ਦਾ ਲੈਵਲ ਦੇਖੋ, ਜੀ ਆਇਆਂ ਨੂੰ ਦਾ ਲੈਵਲ ਦੇਖੋ। ਆਪਾਂ ਅੱਜ ਵੈਸੇ ਕਿਉਂਕਿ ਆਡੀਅੰਸ ਉਹੀ ਆ, ਉਹੀ ਮਾਂ ਭੈਣ ਆ, ਉਹੀ ਬ੍ਰਦਰ ਸਾਰੇ, ਉਹੀ ਰਿਸ਼ਤੇ ਸਾਡੇ ਨਾ, ਉਹੀ ਸਾਡੀਆਂ ਪ੍ਰੋਬਲਮ ਆ। ਇਹ ਕਾਗਜ਼ ਕੇ ਫੂਲ ਕਦੋਂ ਬਣੀ ਸੀ, ਉਹੀ ਪ੍ਰੋਬਲਮ ਅੱਜ ਚੱਲ ਰਹੀ, ਉਹ ਬਲੈਕ ਐਂਡ ਵਾਈਟ ਫਿਲਮ ਸੀ। ਕਿੰਨੀਆਂ ਫਿਲਮਾਂ ਦੇ ਪੁਰਾਣੀਆਂ ਦੇ ਰੀਮੇਕ ਹੋ ਰਹੇ ਆ। ਸੋ ਇਹ ਗੱਲਾਂ ਇਸ ਤਰ੍ਹਾਂ ਆ ਕਿ ਤੁਸੀਂ ਜਿਹੜੀ ਚੀਜ਼ ਹੁਣ ਬਣਾ ਰਹੇ ਹੋ, ਉਹ ਅੱਜ ਦੇ ਲੋਕਾਂ ਨਾਲ ਉਹ ਰਿਲੇਟ ਕਰਨੀ ਚਾਹੀਦੀ ਆ। ਅਸੀਂ ਫਿਲਮਾਂ ਵਿੱਚ ਬਹੁਤ ਊਧਮ ਸਿੰਘ ਵੀ ਫਿਲਮ ਬਣਾਈ ਆ, ਸ਼ਹੀਦ ਆਜ਼ਮ ਵੀ ਅਸੀਂ ਫਿਲਮ ਬਣਾਈ ਆ, ਪਿੰਡ ਦੀ ਕੁੜੀ ਵੀ ਬਣਾਈ ਆ, ਮਹਿੰਦੀ ਵਾਲੇ ਹੱਥ ਵੀ ਬਣਾਈ ਆ ਵਿੱਚ। ਉਹ ਸਮੇਂ ਸਮੇਂ ਸਿਰ ਅਸੀਂ ਕੰਮ ਕਰਦੇ ਰਹੀਦਾ, ਲੇਕਿਨ ਇਸ ਤਰ੍ਹਾਂ ਦੀ ਮੈਨੂੰ ਨਹੀਂ ਲੱਗੀ ਕਦੀ ਵੀ ਹੁਣ ਜਿੱਦਾਂ ਸਾਡੀ ਅਸੀਂ ਦੁਬਾਰਾ ਰਿਲੀਜ਼ ਕੀਤੀ ਜੱਟ ਜਿਉਣਾ ਮੋੜਨਾ, ਅਤੇ ਉਹਦੇ ਵਿੱਚ ਇਸ ਤਰ੍ਹਾਂ ਨਹੀਂ ਲੱਗਾ ਕਿ ਵੀ ਉਹਦੇ ਲੈਵਲ ਦਾ ਕੋਈ ਤੇ ਕੰਮ ਹੋਰ ਵੀ ਹੋਇਆ ਹੋਊਗਾ। ਉਹ ਇਹ 92 ਚ ਆਈ ਸੀ ਸਾਡੀ ਪਿਕਚਰ।
ਨਾਲੇ ਨਾਲ ਮੋਹਰ ਲੱਗੀ ਸੀ।
ਉਹ ਲੱਗੀ ਹੋਊਗੀ ਜੀ, ਲੱਗੀ ਹੋਊ। ਉਹ ਉਹਨਾਂ ਦਾ ਆਪਣਾ ਕਨਸੈਪਟ ਹੈ, ਉਹਨਾਂ ਦਾ ਆਪਣਾ। ਤੁਸੀਂ ਦੇਖੋ ਦਾ ਫਿਲਮ ਦਾ ਕਲਾਈਮੈਕਸ ਜਾ ਕੇ ਜੀ, ਉਹਨਾਂ ਪੈਸਾ ਹੀ ਨਹੀਂ ਲਾ ਸਕਦਾ ਜੀ ਕੋਈ ਅੱਜ ਦੀ ਡੇਟ ਦੇ ਵਿੱਚ। 40-40 ਘੋੜੇ, 50-50 ਘੋੜੇ, ਅੱਜ ਤਾਂ 10 ਟੱਟੂ ਭਜਾ ਲੈਂਦੇ ਤਾਂ ਉਹਦਾ ਰੌਲਾ ਐ ਪਾ ਦਿੰਦੇ ਜਾਂ 500 ਘੋੜਾ ਭਜਾ ਦਿੱਤਾ। ਮਤਲਬ ਨੇੜੇ ਰਿਐਲਿਟੀ ਤੇ ਰਹਿਣਾ ਚਾਹੀਦਾ ਸਾਨੂੰ, ਲੋਕਾਂ ਨੂੰ ਵੀ ਸਹੀ ਬੋਲਣਾ ਚਾਹੀਦਾ, ਸਹੀ ਦੱਸਣਾ ਚਾਹੀਦਾ ਔਰ ਸਹੀ ਫਿਗਰਾਂ ਵੀ ਦੇਣੀਆਂ ਚਾਹੀਦੀਆਂ ਫਿਲਮਾਂ ਦੀਆਂ।
ਇਕਬਾਲ ਜੀ, ਇੱਕ ਸਵਾਲ ਹੋਰ ਹੈ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਿਵੇਂ ਕਿ ਬਾਲੀਵੁੱਡ ਵਾਲੇ ਸਮਝੌਤਾ ਕਰ ਲੈਂਦੇ ਨੇ, ਸਾਡੇ ਇੱਥੇ ਨੇ ਜਿਹੜੇ ਪ੍ਰੋਡਿਊਸਰ ਨੇ ਜਿਹੜੇ ਹੈਗੇ ਨੇ, ਉਹ ਇੱਕੋ ਹਫ਼ਤੇ ਦੇ ਵਿੱਚ ਆਪਣੀਆਂ ਦੋ ਦੋ ਤੋਂ ਤਿੰਨ ਤਿੰਨ ਫਿਲਮਾਂ ਬਣਾ ਦਿੰਦੇ ਨੇ, ਜਦ ਕਿ ਸਾਡੇ ਇੰਨੇ ਦਰਸ਼ਕ ਨਹੀਂ ਹੈ ਪੰਜਾਬੀ ਫਿਲਮ ਇੰਡਸਟਰੀ ਦੇ।
ਹਾਂਜੀ।
ਇਹ ਅਜਿਹਾ ਕਿਉਂ ਨਹੀਂ ਹੁੰਦਾ ਵੀ ਚਲੋ ਇਸ ਇੱਕ ਹਫ਼ਤੇ ਤੁਸੀਂ ਆਹ ਕਰ ਲਓ, ਦੂਜਾ ਅਗਲਾ ਦੂਜਾ ਕਰੇ, ਇਕੱਠੀਆਂ ਕਿਉਂ ਬਣਾਉਂਦੇ?
ਇੱਕ ਤਾਂ ਜੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੋ ਗਈ ਹੈ ਨਾ। ਮੈਂ ਸਮਝਦਾ ਕਿ ਸਾਡੇ ਜਿੰਨੇ ਵੀ ਅਸੀਂ ਬਣਾਉਣ ਵਾਲੇ ਹਾਂ, ਮੈਂ ਵੀ ਵਿੱਚੇ ਉਹਨਾਂ ਦੇ ਗਿਣਦਾ, ਸਾਡੇ 'ਚ ਪ੍ਰੋਫੈਸ਼ਨਲਿਜ਼ਮ ਦੀ ਬਹੁਤ ਘਾਟ ਆ। ਅਸੀਂ ਨਵੇਂ ਬੰਦੇ ਨੂੰ ਫੜਦੇ ਹਾਂ ਜਾਂ ਉਹਨੂੰ ਕੋਈ ਇੱਦਾਂ ਦੀ ਕਲੈਕਸ਼ਨਾਂ ਗਲਤ ਦੱਸ ਦਿੰਦੇ ਹਾਂ, ਇਸ ਤਰ੍ਹਾਂ ਲੋਕ ਆ ਜਾਂਦੇ ਵਿੱਚ ਜੀ। ਫਿਰ ਜਦੋਂ ਫਿਲਮ ਰਿਲੀਜ਼ ਕਰਨੀ ਹੁੰਦੀ ਆ ਅਤੇ ਸ਼ੁੱਕਰਵਾਰ ਤੱਕ ਹਰ ਫਿਲਮ ਵੱਡੀ ਹੁੰਦੀ ਆ, ਵੀਰਵਾਰ ਤੱਕ ਰਾਤ ਤੱਕ, ਉਹ ਸ਼ੁੱਕਰਵਾਰ ਨੂੰ ਪਤਾ ਲੱਗਦਾ ਕਿ ਫੁੱਲ ਚੁਗੇ ਗਏ। ਹੁਣ ਮੈਂ ਤੁਹਾਨੂੰ ਇੱਕ ਹਾਸੇ ਦੀ ਗੱਲ ਦੱਸਦਾ, ਜਿੱਦਾਂ ਹੁਣ ਸਾਡੀ ਪਿਕਚਰ 19 ਅਪ੍ਰੈਲ ਨੂੰ ਲੱਗਣੀ ਸੀ, ਅਸੀਂ 2 ਵੀਕ ਇਸ ਲਈ ਲੇਟ ਕੀਤੀ, 3 ਮਈ ਨੂੰ ਰਿਲੀਜ਼ ਇਸ ਲਈ ਕਰ ਰਹੇ ਹਾਂ ਕਿ ਵਾਢੀਆਂ ਦਾ ਬਹੁਤ ਜ਼ੋਰ ਸੀ।
ਔਰ ਨਾਲ ਇਹਦੇ ਨਾਲ
ਉਹ ਮੈਂ ਇਸ ਲਈ ਉਹਨੂੰ ਪਿੱਛੇ ਲੈ ਗਿਆ ਕਿਉਂਕਿ ਮੇਰਾ ਤਜਰਬਾ ਸੀਗਾ, ਮੈਂ ਸਮਝਦਾ ਸੀਗਾ ਕਿਉਂਕਿ ਸਾਡਾ, ਮੇਰਾ, ਟਾਂਡਾ ਸਾਹਿਬ ਦਾ ਜਾਂ ਸਾਡੇ ਹੋਰ ਸਾਥੀਆਂ ਦਾ ਪੈਸਾ ਸਾਡਾ ਆਪਣਾ ਹੀ ਲੱਗਾ ਇਹ ਵਿੱਚ। ਜੇ ਕੋਈ ਹੋਰ ਹੁੰਦਾ ਮੇਰੀ ਜਗ੍ਹਾ ਤੇ, ਉਹਨੂੰ ਕਹਿਣਾ ਉਹਨਾਂ ਜੀ ਪਿਕਚਰ ਦਾ ਸੁਪਰ ਹਿੱਟ ਹੀ ਲਾ ਦਿਓ।
ਉਹਦੇ ਵਿੱਚ ਸਰ ਮੇਰਾ ਬਾਕੀ ਸਵਾਲ ਵੀ ਹੈ ਕਿ ਜਿਹੜੇ ਪ੍ਰੋਡਿਊਸਰ ਹੈ, ਇੱਕ ਬੰਦਾ ਆ ਜਾਂਦਾ ਹੈ, ਬਣਾਉਂਦਾ, ਜਿਵੇਂ ਕਹਿੰਦੇ ਜਿਸ ਨੂੰ ਦਿਸਦਾ ਹੈਗਾ, ਉਹ ਤਾਂ ਹੀ ਮੁੜ ਕੇ ਇੱਕ ਵਾਰੀ ਫਿਲਮ ਬਣਾਉਂਦਾ, ਮੁੜ ਕੇ ਦਿਖਦਾ ਨਹੀਂ ਨਾ ਉਹ।
ਭਾਜੀ, ਜਿਸ ਬੰਦੇ ਨੇ ਵੀ ਫਿਲਮ ਬਣਾਉਣੀ ਨਾ, ਮੇਰੀ ਸਭ ਨੂੰ ਪੰਜਾਬੀ ਫਿਲਮ ਵਾਲਿਆਂ ਨੂੰ, ਤੁਹਾਨੂੰ ਵੀ, ਮੀਡੀਆ ਨੂੰ ਵੀ ਬੇਨਤੀ ਆ ਕਿ ਉਹਨੂੰ ਪਹਿਲਾਂ ਡਿਸਟ੍ਰੀਬਿਊਸ਼ਨ ਸਿੱਖਣੀ ਚਾਹੀਦੀ ਆ ਕਿ ਫਿਲਮਾਂ ਡਿਸਟਰੀਬਿਊਟ ਕਿਸ ਤਰ੍ਹਾਂ ਹੁੰਦੀਆਂ। ਇਹ ਚੀਜ਼ਾਂ ਸਾਡੇ ਲਈ ਸਭ ਤੋਂ ਪਹਿਲਾਂ। ਅਸੀਂ ਨਾ ਲਿਫਾਫਿਆਂ 'ਚ ਗਿਣਾਈਏ ਜੀ, ਇੰਨੇ ਦੇ ਡਿਜੀਟਲ ਰਾਈਟਸ ਵਿਕ ਜਾਣੇ ਆ, ਇੰਨੇ ਦਾ ਆਹ ਹੋ ਜਾਣਾ, ਇੰਨੇ ਦਾ ਕੁਛ ਨਹੀਂ ਹੁੰਦਾ ਜੀ। ਇਹ ਸਾਰੀਆਂ ਜੋ ਜਿਹੜੇ ਦੋ ਚਾਰ ਹੈਗੇ ਆਰਟਿਸਟ, ਉਹ ਜਿਹੜੇ ਵਿਕਦੇ ਵਿਕਾਉਂਦੇ ਹੈਗੇ ਆ, ਉਹੀ ਆ ਬਸ, ਬਾਕੀ ਸਾਡੇ ਵਰਗੇ ਧਮਾਤੜ ਹੀ ਆ ਸਾਰੇ। ਪਰ ਨਾ ਮੇਰੀ ਬੇਨਤੀ ਬਈ ਜੇ ਮੈਨੂੰ ਕੋਈ ਸੁਣਦਾ ਹੋਵੇ ਤਾਂ ਡਿਸਟ੍ਰੀਬਿਊਸ਼ਨ ਨੂੰ ਪਹਿਲਾਂ ਸਿੱਖੋ, ਉਸ ਤੋਂ ਬਾਅਦ ਪ੍ਰੋਡਕਸ਼ਨ ਕਰੋ, ਫਿਰ ਤੁਸੀਂ ਕਦੀ ਗਲਤੀ ਨਹੀਂ ਕਰੋਗੇ ਜਾਂ ਗਲਤੀ ਦੀ ਤੁਹਾਡੀ ਮਾਤਰਾ ਬਿਲਕੁਲ ਘੱਟ ਜਾਊਗੀ, ਤੁਹਾਡਾ ਰਿਸਕ ਵੀ ਥੋੜ੍ਹਾ ਘੱਟ ਜਾਊਗਾ, ਤੁਹਾਨੂੰ ਹਰ ਬੰਦੇ ਦੀ ਵੈਲਿਊ ਪਤਾ ਲੱਗ ਜਾਊਗੀ।
ਢਿੱਲੋਂ ਸਾਹਿਬ, ਤੁਸੀਂ ਫਿਲਮ 'ਚ ਧਰਮ ਤਬਦੀਲੀ ਦਾ ਮੁੱਦਾ ਵੀ ਉਠਾਇਆ, ਉਹਦਾ ਰੌਲਾ ਪੈਣ ਦਾ ਨਹੀਂ ਕੋਈ ਲੱਗਦਾ ਕਿ ਰੌਲਾ ਪਏਗਾ ਫਿਲਮ ਲੱਗਣ ਤੋਂ ਬਾਅਦ?
ਧਰਮ ਤਬਦੀਲੀ ਹੋ ਨਹੀਂ ਰਹੀ? ਹੋ ਰਹੀ ਹੈ ਨਾ ਜੀ, ਰੌਲਾ ਪੈ ਰਿਹਾ ਨਾ ਉਹਦਾ। ਜੇ ਉਸ ਰੌਲੇ ਨੂੰ ਅਸੀਂ ਆਪਣੇ ਤਰੀਕੇ ਨਾਲ ਪੇਸ਼ ਕੀਤਾ ਤੇ ਇਹ 'ਚ ਕੋਈ ਬੁਰਾ ਤਾਂ ਕੰਮ ਨਹੀਂ ਕੀਤਾ ਸੀ।
ਫਿਲਮ ਤੇ ਅਸਰ ਨਹੀਂ
ਕਿਉਂ ਪਾਏਗਾ ਜੀ? ਅਸੀਂ ਕਿਹੜਾ ਇਲੌਜੀਕਲ ਗੱਲ ਕੀਤੀ ਜਾਂ ਕੋਈ ਗੈਰ ਕਾਨੂੰਨੀ ਕੰਮ ਕੀਤਾ?
ਨਹੀਂ, ਪਰ ਜਿਨ੍ਹਾਂ ਲੋਕਾਂ ਬਾਰੇ ਤੁਹਾਨੂੰ ਪਤਾ ਪੰਜਾਬ 'ਚ ਧਰਨੇ ਲੱਗਣੇ ਤੇ ਆਮ ਗੱਲ ਆ।
ਨਹੀਂ, ਕਿਉਂ ਲਾਉਣਗੇ ਅਗਲੇ? ਕਮਲੇ ਹੋ। ਜਦੋਂ ਕੋਈ ਫਿਲਮ ਦੇਖੇਗਾ, ਉਹਨੂੰ ਸਮਝ ਆਏਗੀ ਕਿ ਗੱਲ ਤਾਂ ਯਾਰ ਸਹੀ ਹੈ।
ਫਿਰ ਤੁਸੀਂ ਕਹਿੰਦੇ ਹੋ ਕਿਸੇ ਪੋਲੀਟੀਕਲ ਪਾਰਟੀ ਨਾਲ ਤੁਹਾਡਾ ਕੋਈ ਮਤਲਬ ਨਹੀਂ, ਪਰ ਤੁਹਾਡੀ ਫਿਲਮ ਦੇ ਤੋਂ ਬਿਲਕੁਲ ਜਿਵੇਂ ਤੁਹਾਡੇ ਹੀਰੋ ਵਜ਼ੀਰ ਸੀਐਮ ਸਾਹਿਬ ਦਾ ਗੈਟਅਪ ਆ, ਉਹਦੀ ਵਿਦੇਸ਼ੀ ਔਰਤ ਵਾ, ਉਹ ਸਭ ਕੁਝ ਤੇ ਐਂ ਲੱਗਦਾ ਵੀ ਜਿਵੇਂ ਇੱਕ ਬਣਿਆ ਬਣਾਇਆ ਪਲਾਟ ਆ।
ਹੂੰ ਹੂੰ ਨਹੀਂ, ਇਹ ਹੁੰਦਾ ਬੇਸਿਕਲੀ ਜਿਹੜਾ ਨੇਤਾ ਔਰ ਅਭਿਨੇਤਾ ਹੁੰਦੇ, ਪਬਲਿਕ ਪ੍ਰਾਪਰਟੀ ਹੁੰਦੇ। ਤੁਸੀਂ ਕੋਈ ਕਨਸੈਪਟ ਲੈਣਾ, ਉਹਦੇ ਵਿੱਚ ਬਾਈ ਚਾਂਸ ਕੋਇਨਸੀਡੈਂਟ ਹੋ ਜਾਂਦਾ ਕਿਸੇ ਦੀ। ਹੁਣ ਜਿਸ ਤਰ੍ਹਾਂ ਇਹ ਬਾਬਾ ਜੀ ਸਾਡੇ, ਇਹਨਾਂ ਨੂੰ ਕਈ ਵਾਰੀ ਸ਼ੂਟਿੰਗ 'ਚ ਪ੍ਰੋਬਲਮ ਆਈ ਹੈ, ਇਹਦੇ ਬਾਰੇ ਇਹ ਬਿਆਨ ਕਰਨਗੇ। ਇਹਨਾਂ ਨੇ ਡੇਰਾ ਪ੍ਰਮੁੱਖ ਦਾ ਰੋਲ ਕੀਤਾ ਇੱਕ ਦਾ, ਮਤਲਬ ਇਹ ਡੇਰਾ ਪ੍ਰਮੁੱਖ ਹੋਏ ਨਾ, ਤੁਸੀਂ ਕਿਤੇ ਹੋਰ ਪਾਸੇ ਨਾ ਲਾ ਦਿਓ।
ਇਹਨਾਂ ਦੀ ਤਾਂ ਮੈਂ ਮੀਡੀਆ 'ਚ ਖਬਰ ਵੀ ਸੁਣੀ ਸੀ ਕਿ
ਇਹ ਤਾਂ ਸ਼ੱਕ ਲੱਗੇ ਰਹੇ ਨੇ ਕਿਹੜੇ ਡੇਰਾ ਪ੍ਰਮੁੱਖ ਹੋਣਗੇ।
ਇਹ ਤਾਂ ਇਹੀ ਦੱਸ ਸਕਦੇ। ਉਹ ਲੋ, ਆ ਲਓ ਜੀ, ਬਾਤ।
ਸਾਡੇ ਦਿਮਾਗ 'ਚ ਤਾਂ ਇੱਕੋ ਹੀ ਆਈ ਜਾਂਦਾ।
ਨਹੀਂ, ਡੇਰੇ ਬਹੁਤ ਨੇ ਜੀ।
ਨਾ।
ਜਲੰਧਰ ਆਸ਼ੀਰਵਾਦ ਵੀ ਬਹੁਤ ਲੋਕਾਂ ਨੇ ਤੁਹਾਡੇ ਕੋਲ ਲਿਆ ਬੱਸ ਸਟੈਂਡ ਤੇ।
ਬਿਲਕੁਲ ਜੀ, ਇੱਥੇ ਚੰਡੀਗੜ੍ਹ ਵੀ ਲਈ ਜਾਂਦੇ ਆ।
ਅਸਲੀ ਬਾਬਾ ਸਮਝ ਗਏ ਜੀ ਇਹਨਾਂ ਨੂੰ।
ਉੱਪਰ ਕਰੋ ਇਹਨੂੰ।
ਦੇਖੋ ਜੀ, ਅੱਜ ਕੱਲ੍ਹ ਡੇਰੇ ਬਥੇਰੇ ਡੇਰੇ ਨੇ, ਹਰ ਧਰਮ 'ਚ ਡੇਰੇ ਨੇ। ਤੁਹਾਨੂੰ ਜਿਹੜਾ ਪਸੰਦ ਲੱਗਦਾ ਤੁਸੀਂ ਉਹ ਫੜੋ।
ਨਹੀਂ, ਫਿਰ ਤੁਸੀਂ ਪੈਸੇ ਕਮਾ ਸਕਦੇ ਜੀ, ਫਿਰ ਤੇ ਬਹੁਤ ਵਧੀਆ ਤਰੀਕਾ ਤੁਹਾਡੇ ਕੋਲ।
ਇਹੀ ਚੱਲ ਵੀ ਇਹੀ ਰਿਹਾ ਜੀ, ਇਹੀ ਕਰ ਰਹੇ ਸਾਰੇ।
ਉਹ ਇੰਸੀਡੈਂਟ ਦੱਸਣਾ ਜਦੋਂ ਸ਼ੂਟਿੰਗ ਰਿਕਾਰਡ ਆ ਗਏ ਲੋਕ।
ਹੁਣ ਸ਼ੂਟਿੰਗ ਵਾਲਾ ਜਦੋਂ ਸਾਡੀ ਸ਼ੂਟਿੰਗ ਸੀਗੀ ਤੇ ਉੱਥੇ ਕਾਫੀ ਰਸ਼ ਹੋ ਗਿਆ ਸੀਗਾ ਤੇ ਕਿਸੇ ਨੂੰ ਮਤਲਬ ਕਿਸੇ ਨੇ ਰੌਲਾ ਪਾਤਾ ਸੀਗਾ ਕਿ ਸੱਚੀ ਕਿਸੇ ਡੇਰੇ ਤੋਂ ਆਇਆ ਬੰਦਾ, ਤੇ ਕਾਫੀ ਇਕੱਠ ਹੋ ਗਿਆ ਸੀਗਾ।
ਰਾਣਾ ਹੋਵੇ।
ਉੱਥੋਂ ਨਿਕਲਣਾ ਪਿਆ ਮੈਨੂੰ। ਮੇਰਾ ਗੈਟਅਪ ਵੀ ਉੱਦਾਂ ਦਾ ਸੀਗਾ, ਤੁਸੀਂ ਦੇਖ ਸਕਦੇ ਹੋ ਟ੍ਰੇਲਰ 'ਚ। ਤਾਂ ਅਸੀਂ ਛੁਪ ਕੇ ਸ਼ੂਟਿੰਗ ਕੀਤੀ ਹੈ, ਕੁਛ ਹਿੱਸੇ ਕੀਤੇ ਜਿਹੜੇ ਲੁੱਕ ਕੇ ਕੀਤੇ।
ਇਹਦਾ ਨੈਗੇਟਿਵ ਪੋਜ਼ਿਟਿਵ ਵੀ ਅਸਰ ਪੈਂਦਾ।
ਪੋਜ਼ੀਟਿਵ ਤਾਂ ਇਹੀ ਹੈ ਜੀ, ਐਂਟਰਟੇਨਮੈਂਟ ਦੇ ਰਹੇ ਆਪਾਂ। ਨੈਗੇਟਿਵ ਤਾਂ ਜਿਨ੍ਹਾਂ ਨੂੰ ਦਿਖਾਇਆ ਕੰਮ ਉਹਨਾਂ ਵਾਸਤੇ ਨੈਗੇਟਿਵ ਹੈ ਨਾ, ਜਿਹੜੇ ਆਪ ਹੀ ਨੈਗੇਟਿਵ ਨੇ।
ਉਹ ਤੇ ਫਿਲਮ ਤੋਂ ਬਾਅਦ ਪਤਾ ਲੱਗੇਗਾ। ਚਲੋ, ਫਿਰ ਡਰ ਨਹੀਂ ਲੱਗਦਾ?
ਬਿਲਕੁਲ ਜੀ, ਬਿਲਕੁਲ। ਡਰ ਤਾਂ ਸਭ ਨੂੰ ਲੱਗਦਾ ਹੈ, ਪਰ ਆਪਾਂ ਕੋਈ ਇਹੋ ਜਿਹਾ ਕੋਈ ਕੰਮ ਕੀਤਾ ਵੀ ਨਹੀਂ, ਆਪਾਂ ਤਾਂ ਸੱਚ ਦਿਖਾਇਆ ਕਿਸੇ ਦਾ। ਤੁਸੀਂ ਟ੍ਰੇਲਰ ਦੇਖਿਆ ਚ ਹਰ ਕੈਟਾਗਰੀ ਨੇ ਜੀ, ਬਾਬੇ ਦੀ ਸਾਰੀ ਕੈਟਾਗਰੀ ਨੇ, ਹਰ ਧਰਮ 'ਚ ਕੈਟਾਗਰੀ ਹੈ। ਹੁਣ ਜਿਹੜਾ ਜਿੱਥੇ ਫਸਦਾ ਉਹ ਉਹਦੀ ਹੈ।
ਪਰ ਤੁਹਾਡੇ ਨਾਲ ਜਿਹੜੇ ਬੈਠੇ ਨੇ, ਸੋਢੀ ਸਾਹਿਬ ਦਾ ਕਰੈਕਟਰ ਕੀਤਾ, ਇਹ ਕਹਿੰਦੇ ਵੀ ਪਹਿਲੇ ਤਾਂ ਮੈਂ ਸਮਝਿਆ ਕਰੈਕਟਰ ਹੀ ਆ, ਪਰ ਜਦ ਹੁਣ ਫਿਲਮ ਬਣੀ ਦੇਖਿਆ ਤੇ ਕਹਿੰਦੇ ਮੈਨੂੰ ਪਤਾ ਲੱਗਾ ਤੇ ਸਾਰਾ ਪੋਲੀਟੀਕਲ ਕੰਮ। ਇਹ ਕਹਿੰਦੇ ਮੈਂ ਡਰ ਗਿਆ।
Thank you ਜੀ। ਮੈਂ ਦਲੇਰ ਮਹਿਤਾ। ਭਾਜੀ ਨੇ ਬਹੁਤ ਵਧੀਆ ਬ੍ਰੇਕ ਦਿੱਤੀ ਹੈ ਮੈਨੂੰ। ਜਿਹੜਾ ਮੇਰਾ ਕਰੈਕਟਰ ਹੈ, ਜਿੱਦਾਂ ਭਾਈ ਸਾਹਿਬ ਪੁੱਛ ਰਹੇ ਨੇ ਵੀ ਇਹ ਤੁਹਾਨੂੰ ਡਰ ਲੱਗਾ ਜਾਂ ਕੀ, ਐਕਚੁਅਲੀ ਜਦੋਂ ਮੈਂ ਸਾਰੀ ਫਿਲਮ ਕਰ ਲਈ ਨਾ, ਤੇ ਫਿਲਮ ਦੇਖਣ ਤੋਂ ਬਾਅਦ ਫਿਰ ਮੇਰੇ ਦਿਮਾਗ 'ਚ ਆਈ ਗੱਲ ਵੀ ਉਹ ਤੁਹਾਡਾ ਭਲਾ ਹੋ ਜਾਵੇ ਵੀ ਆਹ ਕੀ ਕਰਵਾ ਲਿਆ ਮੇਰੇ ਤੋਂ। ਇਹ ਸੱਚੀ ਗੱਲ ਹੈ ਕਿ ਮੈਨੂੰ ਬਾਅਦ 'ਚ ਹੀ ਪਤਾ ਲੱਗਾ ਵੀ ਆਹ ਕੀ ਹੋ ਗਿਆ। ਪਰ ਐਕਟਰ ਦਾ ਕੰਮ ਹੈ, ਜੋ ਉਹਨੂੰ ਡਾਇਲੌਗ ਦਿੱਤੇ ਜਾਂਦੇ ਨੇ ਉਹ ਬੋਲ ਦਿੰਦਾ ਹੈ।
ਤੇ ਇਹ ਇੱਕ ਪੰਜਾਬ ਦਾ ਸੱਚ ਇੰਨਾ ਬੋਲਣਾ, ਇੰਨਾ ਦਿਖਾਉਣਾ, ਇਹ ਹਰ ਪ੍ਰੋਡਿਊਸਰ ਦੇ ਵੱਸ ਦੀ ਗੱਲ ਨਹੀਂ ਹੈ। ਤੇ ਜਿਹੜੀ ਸ਼ਖਸੀਅਤ ਤੁਹਾਡੇ ਸਾਹਮਣੇ ਇਕਬਾਲ ਢਿੱਲੋਂ ਜੀ ਹੈ, ਇਹਨਾਂ ਕੁ ਹੈ ਟੈਲੈਂਟ, ਪਹਿਲਾਂ ਵੀ Tabaahi Reloaded 'ਚ ਦਿਖਾਇਆ। ਤੇ ਜਿਸ ਤਰ੍ਹਾਂ ਕੁਐਸਚਨ ਕੀਤਾ ਕਿ ਪਹਿਲੇ ਮਾਹੌਲ 'ਚ ਤੇ ਅੱਜ ਦੇ ਮਾਹੌਲ 'ਚ, ਮਾਹੌਲ ਦੇ ਨਾਲ ਨਾਲ ਹੀ ਜਿੱਦਾਂ ਪੰਜਾਬ 'ਚ ਕੁਝ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਉਹ ਬੋਲਦੇ ਨਹੀਂ ਹੈ ਲੋਕ, ਪਰ ਇਹਨਾਂ 'ਚ ਦਮ ਹੈ ਕਿ ਪੈਸਾ ਲਾ ਕੇ ਉਹ ਸੱਚ ਜਿਹੜਾ ਪਰਦੇ 'ਤੇ ਦਿਖਾ ਦਿੰਦੇ ਆ। ਤੇ ਅਸੀਂ ਇਹ ਸਾਡੀ ਆਸ ਹੈ ਕਿ ਤੁਸੀਂ ਇਹ ਸਾਡੀ ਫਿਲਮ ਨੂੰ ਤੇ ਇਹਨਾਂ ਨੂੰ ਦੇਖੋਗੇ Tabaahi Reloaded, ਤੇ ਉਹ ਤੋਂ ਆਪਣੇ ਆਪ ਪਤਾ ਲੱਗ ਜਾਏਗਾ ਕਿ ਪਬਲਿਕ ਨੂੰ ਇਹ ਮੈਸੇਜ ਜਾਣਾ ਚਾਹੀਦਾ, ਲੋਕਾਂ 'ਚ ਜਾਗਰਤੀ ਆਉਣੀ ਚਾਹੀਦੀ ਕਿ ਨਹੀਂ ਆਉਣੀ ਚਾਹੀਦੀ।